ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਹੁਣ ਤਾਂ ਕੱਪੜੇ ਲੈ ਕੇ ਆਉਣੀ ਆ ਜੀ, ਧੋਤੇ ਹੋਏ ਸੀ। ਕੁਛ ਗਏ ਹੋਇਆਂ ਕਰਕੇ ਤੁਹਾਨੂੰ ਪਤਾ ਥੋੜ੍ਹਾ ਜਿਹਾ ਵੀ ਫਿਰ ਕੰਮ ਕਾਰ ਵੱਧ ਜਾਂਦੇ ਨੇ। ਬਸ ਹੁਣ ਕੱਪੜੇ, ਚਾਹ ਬਣਾਉਣ ਲੱਗੀ ਸੀ, ਚਾਹ ਰੱਖੀ ਹੋਈ ਸੀ ਬਣਨ ਨੂੰ, ਵੀ ਚਾਹ ਪੀਂਦੇ ਹਾਂ, ਫਿਰ ਇੱਕ ਦੋ ਕੁ ਹੋਰ ਕੰਮ ਨੇ ਅਤੇ ਬਾਕੀ ਜਾਣਾ ਵੀ ਸੀ ਕੱਲ੍ਹ ਨੂੰ ਫੇਰ। ਉਹ ਕਿੱਥੇ ਜਾਣਾ ਏ ਉਹ ਤਾਂ ਤੁਹਾਨੂੰ ਬਲੌਗ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕਿੱਥੇ ਗਏ ਹਾਂ ਆਪਾਂ। ਬਾਕੀ ਫਿਲਹਾਲ ਹੁਣ ਕੱਪੜੇ ਸੁੱਕੇ ਹੋਏ ਨੇ, ਉਹ ਲੈ ਕੇ ਆਉਂਦੀ ਹਾਂ, ਲਾਹ ਕੇ ਉਹਨਾਂ ਦੀਆਂ ਤਹਿਾਂ ਲਗਾਉਂਦੀ ਹਾਂ। ਪਹਿਲਾਂ ਪੀਂਦੇ ਹਾਂ ਚਾਹ। ਲਓ ਜੀ, ਰੋਟੀ ਖਾ ਕੇ ਆਪਾਂ ਹੋ ਗਏ ਫ੍ਰੀ, ਕਿਉਂਕਿ ਅੱਜ ਦੁਪਹਿਰ ਨੂੰ ਭੁੱਖ ਲੱਗੀ ਹੋਈ। ਵੈਸੇ ਵੀ ਹੁਣ ਦਿਨਾਂ ਦਾ ਨਾ ਫਰਕ ਪੈਣ ਲੱਗ ਗਿਆ। ਹੁਣ ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਕਰਦੇ ਹਾਂ ਹੋਰ ਕੰਮ ਕਾਰ। ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਤੋਂ ਰਹਿ ਗਈ ਸੀ ਵੀ ਫਤਿਹ ਉਹਨਾਂ ਦੇ ਸਕੂਲ ਦਾ ਅੱਜ ਰਿਜ਼ਲਟ ਆ ਗਿਆ। ਛੋਟੇ ਬੱਚਿਆਂ ਦਾ ਤਾਂ ਕਈ ਦਿਨ ਹੋ ਗਏ ਜੀ, ਉਸ ਦਿਨ ਆ ਗਿਆ ਸੀ, ਬਟ ਫਤਿਹ ਉਹਨਾਂ ਦਾ ਰਿਜ਼ਲਟ ਅੱਜ ਆਇਆ ਹੈ। ਜਿਹੜਾ ਅਸੀਂ ਸੋਚਿਆ ਸੀ ਉਹਦੇ ਨਾਲੋਂ ਬਿਹਤਰ ਰਿਹਾ। ਨੈਕਸਟ ਕਲਾਸ ਵਿੱਚ ਹੋ ਹੋ ਗਿਆ ਜੀ ਉਹ। ਬਸ ਇਹ ਖੁਸ਼ਖਬਰੀ ਸੀ ਜੋ ਤੁਹਾਡੇ ਨਾਲ ਸਾਂਝੀ ਕਰਨੀ ਸੀ। ਹੁਣ ਥੋੜ੍ਹੇ ਜਿਹੇ ਦਿਨ ਰੁਕ ਕੇ ਫਿਰ ਕਰਦੇ ਹਾਂ ਉਹਦੇ ਸਕੂਲ ਦਾ, ਕਿਉਂਕਿ ਹਜੇ ਆਪ ਵੀ ਛੁੱਟੀਆਂ 'ਚ ਜਾ ਆਈਏ, ਕਿ ਉਹ ਛੁੱਟੀਆਂ ਦੇ ਵਿੱਚ ਗਿਆ ਹੋਇਆ ਹੀ ਆ। ਉਹਨੂੰ ਤਾਂ ਫੋਨ 'ਤੇ ਹੀ ਦੱਸਿਆ ਸੀਗਾ। ਹੁਣ ਆਪ ਜਾ ਆਈਏ, ਫਿਰ ਆ ਕੇ ਉਹਦੀ ਨੈਕਸਟ ਕਲਾਸ ਦਾ ਕਰਦੇ ਹਾਂ ਬੁੱਕਸ ਵਗੈਰਾ, ਕਿਉਂਕਿ ਜਿਹੜੀ ਯੂਨੀਫਾਰਮ ਆ ਉਹ ਵੀ ਉਹਦੀ ਪਿਛਲੇ ਸਾਲ ਵਾਲੀ ਉੱਚੀ ਹੋ ਗਈ, ਕਿਉਂਕਿ ਇੱਥੇ ਕੁ ਆ ਕੇ ਬੱਚਿਆਂ ਦੀ ਨਾ ਹਾਈਟ ਵਧਣ ਲੱਗ ਜਾਂਦੀ, ਉਹਦੇ ਕਰਕੇ ਫਿਰ ਉੱਦਾਂ ਤਾਂ ਹੈਗੀ ਸੀ ਡਰੈਸ, ਬਟ ਉੱਚੀ ਹੋਣ ਕਰਕੇ ਫਿਰ ਹੁਣ ਉਹ ਵੀ ਲੈਣੀ ਆ। ਮੈਂ ਕਿਹਾ ਵੀ ਚਲੋ ਮੈਂ ਵੀ ਦੋ ਕੁ ਦਿਨ ਲਾ ਆਉਂਗੀ, ਫਿਰ ਆ ਕੇ ਕਰਦੇ ਹਾਂ ਜੀ ਉਹਦੀ ਸਕੂਲ ਦੀ ਤਿਆਰੀ। ਚਲੋ ਜੀ ਹੁਣ ਚਾਹ, ਬਸ ਜੀ ਫਿਰ ਆਪਾਂ ਚਾਹ ਪੀ ਕੇ ਫਿਰ ਲੱਗ ਗਈ ਸੀਗੀ ਮੈਂ ਸੂਟ ਦੀ ਕਟਿੰਗ ਕਰਨ। ਇਹ ਹੈਗਾ ਸੀ ਬਹੁਤ ਜ਼ਿਆਦਾ ਜ਼ਰੂਰੀ, ਕਿਉਂਕਿ ਫਿਰ ਇੱਥੇ ਮੈਨੂੰ ਇਹ ਸੀ ਨਾ ਵੀ ਕੱਲ੍ਹ ਨੂੰ ਕੁਛ ਮੈਨੂੰ ਥੋੜ੍ਹਾ ਜਿਹਾ ਜਾਣ ਦਾ ਸੀਗਾ ਵੀ ਕਿਤੇ ਜਾਣਾ ਸੀਗਾ ਜ਼ਰੂਰੀ। ਹੁਣ ਇਹ ਆ ਵੀ ਉਹ ਜਾ ਹੁੰਦਾ ਜਾਂ ਨਹੀਂ ਜਾ ਹੁੰਦਾ, ਕਿਉਂਕਿ ਜੀ ਇਹ ਤਾਂ ਮੌਕੇ 'ਤੇ ਪਤਾ ਲੱਗਦਾ ਹੁੰਦਾ। ਕਈ ਵਾਰੀ ਆਪਣੀ ਨਾ ਕਾਫੀ ਸਾਰੀ ਪਲੈਨਿੰਗ ਕੀਤੀ ਹੁੰਦੀ ਹੈ, ਬਟ ਉਹ ਰਹਿ ਜਾਂਦੀ ਹੈ, ਹੈ ਨਾ। ਤਾਂ ਕਰਕੇ ਫਿਰ ਇਹ ਸੀਗਾ ਵੀ ਚਲੋ ਅੱਜ ਸੂਟ ਸਟਿਚ ਕਰ ਦੇਵਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਨਾ ਵੀ ਜ਼ਿਆਦਾ ਜ਼ਰੂਰੀ ਹੋਣ ਕਰਕੇ ਵੀ ਕੱਲ੍ਹ ਨੂੰ ਟਾਈਮ ਨਹੀਂ ਲੱਗਣਾ ਹੈਗਾ, ਕਿਉਂਕਿ ਟਾਈਮ ਦੀ ਗੱਲ ਹੁੰਦੀ ਹੈ ਬਸ ਵੀ ਜਿਹੜਾ ਜਿਹੜਾ ਕੰਮ ਹੋ ਜਾਵੇ ਫਿਰ ਉਹ ਵੀ ਉਹਦੇ ਵਰਗੀ ਰੀਸ ਨਹੀਂ ਹੈਗੀ। ਤਾਂ ਕਰਕੇ ਬਸ ਵੀ ਜ਼ਰੂਰੀ ਕਰਕੇ ਫਿਰ ਮੈਂ ਲੱਗੀ ਸੀਗੀ ਇੱਥੇ ਸਲਵਾਰ ਸਟਿਚ ਕਰਨ। ਅਤੇ ਕੁਛ ਕੰਮ ਆਉਂਦੇ ਦਾ ਹੋ ਜਾਂਦਾ ਜੀ, ਜਦੋਂ ਕੋਈ ਕੰਮ ਆਉਂਦਾ ਹੋਵੇ ਨਾ ਫਿਰ ਵੀ ਉਹ ਕੰਮ ਆਪਾਂ ਨੂੰ ਦਿੱਕਤ ਵੀ ਨਹੀਂ ਹੁੰਦੀ ਹੈਗੀ, ਔਖਾ ਨਹੀਂ ਲੱਗਦਾ ਹੈਗਾ ਕਰਨਾ। ਕਿਉਂਕਿ ਸੂਟ ਸਟਿਚ ਦਾ ਇਹ ਹੋ ਜਾਂਦਾ ਜੀ ਵੀ ਮੈਂ ਤਾਂ ਕਦੇ ਬਹੁਤ ਮਤਲਬ ਬਹੁਤ ਘੱਟ ਕਰਵਾਉਂਦੀ ਹਾਂ ਕਿਸੇ ਤੋਂ, ਹੈ ਨਾ। ਕੋਈ ਬਾਹਲਾ ਜ਼ਰੂਰੀ ਹੋ ਗਿਆ ਹੈ ਨਾ ਵੀ ਫਿਰ ਬੇਸ਼ੱਕ, ਵੈਸੇ ਅਦਰਵਾਈਜ਼ ਮੈਂ ਆਪਦੇ ਸੂਟ ਮੰਮੀ ਦੇ, ਅਸੀਂ ਆਪਦੇ ਸਭ ਆਪ ਹੀ ਸਟਿਚ ਕਰ ਲੈਂਦੇ ਹੁੰਦੇ ਹਾਂ, ਹੈ ਨਾ। ਬਾਕੀ ਜੀ ਇਹ ਹੁੰਦਾ ਵੀ ਜਿੰਨਾ ਕੁ ਟਾਈਮ ਲੱਗਦਾ ਹੈ ਉਸ ਹਿਸਾਬ ਨਾਲ ਆਪਾਂ ਤਾਂ ਸਟਿਚ ਕਰ ਲਈਦਾ ਹੁੰਦਾ, ਇੰਨਾ ਕੋਈ ਬਾਹਲਾ ਐਂ ਵੀ ਨਹੀਂ ਹੁੰਦਾ ਹੈਗਾ ਵੀ ਇਕੱਠੇ ਹੀ ਉਹ ਕਰਨੇ ਨੇ। ਜੇ ਇੱਕ ਜਿਵੇਂ ਕਮੀਜ਼ ਦਾ ਟਾਈਮ ਲੱਗਿਆ ਤਾਂ ਕਮੀਜ਼ ਸਟਿਚ ਕਰ ਲੈਂਦੇ ਹੁੰਦੇ ਹਾਂ, ਸਲਵਾਰ ਦਾ ਟਾਈਮ ਲੱਗਿਆ ਤਾਂ ਸਲਵਾਰ ਸਟਿਚ ਕਰ ਲੈਂਦੇ ਹਾਂ ਵੀ, ਕਿਉਂਕਿ ਘਰ ਦੇ ਕੰਮਾਂ ਕਾਰਾਂ ਦੇ ਨਾਲ ਨਾਲ ਨਾ ਫਿਰ ਥੋੜ੍ਹਾ ਜਿਹਾ ਉਹ ਹੋ ਜਾਂਦਾ। ਸਲਵਾਰ ਸਟਿਚ ਕਰਕੇ ਜੀ ਮੈਂ ਮਾੜਾ ਜਿਹਾ ਜਾ ਕੇ ਆਉਣਾ ਸੀਗਾ, ਫਤਿਹ ਦੀ ਤਾਈ ਸੀ ਉਹਨਾਂ ਵੱਲ ਜਾ ਕੇ ਆਉਣਾ ਸੀਗਾ, ਨਾਲ ਫਤਿਹ ਦਾ ਰਿਜ਼ਲਟ ਦੱਸ ਕੇ ਆਉਣਾ ਸੀ, ਨਾਲੇ ਇੱਕ ਦੋ ਕੁ ਕੰਮ ਹੋਰ ਸੀਗੇ ਉਹਨਾਂ ਕਰਕੇ ਜਾ ਕੇ ਆਉਣਾ ਸੀ। ਫਿਰ ਆਪਾਂ ਚਲੇ ਗਏ ਸੀ ਉੱਧਰ, ਫਿਰ ਉੱਥੋਂ ਆ ਕੇ ਵਾਪਸ ਫਿਰ ਲੱਗੀ ਸੀ ਮੈਂ ਸਲਵਾਰ ਸਟਿਚ ਕਰਨ, ਕਿਉਂਕਿ ਦਾਲ ਸਬਜ਼ੀ ਅੱਜ ਬਣਾਉਣ ਦੀ ਕੋਈ ਟੈਨਸ਼ਨ ਹੈ ਨਹੀਂ ਸੀ, ਉਹ ਪਈ ਸੀ। ਕਿਉਂਕਿ ਤਾਂ ਨਹੀਂ ਤਾਂ ਜੀ ਸਭ ਬਹੁਤ ਬੜੀ ਤਾਂ ਟੈਨਸ਼ਨ ਇਹੀ ਹੁੰਦੀ ਹੈ ਨਾ ਵੀ ਦਾਲ ਸਬਜ਼ੀ ਬਣਾਉਣੀ ਆ, ਦਾਲ ਸਬਜ਼ੀ ਬਣਾਉਣੀ ਆ। ਅਤੇ ਮੈਂ ਸਲਵਾਰ ਸਟਿਚ ਕਰਨ ਲੱਗੀ ਸੀ, ਮੰਮੀ ਕੱਪੜਿਆਂ ਦੀ ਤੈਅ ਲਗਾਉਣ ਲੱਗ ਗਏ ਸੀਗੇ, ਕਿਉਂਕਿ ਚਲ ਐਂ ਹੋ ਜਾਂਦਾ ਨਾ ਵੀ ਇਕੱਠੇ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਨਾ ਵੀ ਉਹ ਹੋ ਜਾਣ। ਬਸ ਜੀ ਫਿਰ ਸ਼ਾਮ ਨੂੰ ਤਾਂ ਕਿਉਂਕਿ ਇਹੀ ਕੰਮ ਕਾਰ ਹੋ ਜਾਂਦੇ ਨੇ। ਕੁਛ ਜਿਵੇਂ ਕੱਪੜਿਆਂ ਦੀ ਤੈਅ ਲਗਾਉਣ ਤੋਂ ਰਹਿ ਗਈ ਨਾ ਵੀ ਫਿਰ ਸਵੇਰ ਵੇਲੇ ਤਾਂ ਮੋਰਨਿੰਗ ਟਾਈਮ ਤਾਂ ਹੋਰ ਵੀ ਬਹੁਤ ਸਾਰੇ ਕੰਮ ਕਾਰ ਹੋ ਜਾਂਦੇ ਨੇ ਇਕੱਠੇ, ਫਿਰ ਇਹ ਹੋਰ ਕੱਪੜਿਆਂ ਦਾ ਵੀ ਗਾਹ ਪੈ ਜਾਂਦਾ। ਬਸ ਇਹ ਹੁੰਦਾ ਹੁਣ ਜਿਵੇਂ ਮੰਮੀ ਬੈਠੇ ਸੀਗੇ ਮੇਰੇ ਕੋਲ, ਕਹਿੰਦੇ ਚਲ ਮੈਂ ਕੱਪੜਿਆਂ ਦੀ ਤੈਅ ਲਗਾਉਂਦੀ ਹਾਂ। ਮੈਂ ਲੱਗ ਗਈ ਸੀਗੀ, ਮੈਨੂੰ ਇਹ ਸੀ ਮੈਂ ਕਿਹਾ ਵੀ ਚਲੋ ਹਜੇ ਟਾਈਮ ਹੈਗਾ ਵੀ ਸੂਟ ਨੂੰ ਟਾਈਮ ਵੀ ਨਹੀਂ ਲੱਗਦਾ ਹੈਗਾ ਜੀ, ਕਿਉਂਕਿ ਜੀ ਆਪਣੇ ਨਾ ਮਸ਼ੀਨ 'ਤੇ ਮਤਲਬ ਮੋਟਰ ਤਾਂ ਨਹੀਂ ਰੱਖੀ ਹੋਈ, ਉੱਦਾਂ ਹੀ ਪੈਰਾਂ ਵਾਲੀ ਆ। ਬਾਕੀ ਇਹ ਹੋ ਜਾਂਦਾ ਜਿਵੇਂ ਹੁਣ ਗਰਮੀ ਵਾਲੇ ਕੱਪੜੇ ਨੇ ਹੈ ਨਾ ਵੀ ਸਮਰ ਸੀਜ਼ਨ 'ਤੇ ਹੋ ਜਾਂਦੇ ਨੇ ਨਾ ਇਹ, ਵੀ ਇਹਨਾਂ ਨੂੰ ਟਾਈਮ ਵੀ ਘੱਟ ਲੱਗਦਾ। ਜਿਵੇਂ ਸਰਦੀਆਂ ਵਾਲੇ ਨੇ ਉਹ ਲਾਈਨਿੰਗ ਵਗੈਰਾ ਵਾਲੇ ਹੋ ਜਾਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਕਿਉਂਕਿ ਡਬਲ ਕੱਪੜੇ ਦਾ ਫਿਰ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੁੰਦਾ ਇਹ। ਤਾਂ ਕਰਕੇ ਮੰਮੀ ਬਸ ਨਾਲ ਦੀ ਨਾਲ ਤੈਹਾਂ ਲਗਾ ਕੇ ਫਿਰ ਇੱਥੇ ਰੱਖ ਦੇਣਗੇ ਜੀ, ਕਿਉਂਕਿ ਫਿਰ ਐਂ ਹੋ ਜਾਂਦਾ ਵੀ।
ਸਾਰੇ ਕੰਮ ਹੋ ਜਾਣਗੇ। ਫਿਰ ਤਾਂ ਫੁਲਕੇ ਬਣਾਉਣ ਤੋਂ ਰਹਿੰਦੇ ਸੀਗੇ, ਫਿਰ ਨਾਲ ਦੀ ਨਾਲ ਜੀ ਬਾਅਦ ਵਿੱਚ ਕੱਪੜੇ ਸਾਂਭ ਦਾਂਗੇ ਆਪਾਂ। ਫਿਰ ਸੂਟ ਤਾਂ ਮੇਰਾ ਕੰਪਲੀਟ ਹੋ ਗਿਆ ਸੀ, ਕਿਉਂਕਿ ਸਲਵਾਰ ਸਟਿਚ ਕਰਨ ਵਾਲੀ ਸੀਗੀ ਜੀ, ਉਹ ਹੋ ਗਈ ਸੀਗੀ, ਐਡਾ ਕੋਈ ਬਾਹਲਾ ਟਾਈਮ ਤਾਂ ਨਹੀਂ ਲੱਗਿਆ ਹੈਗਾ। ਇੱਥੇ ਜੀ ਆਪਾਂ ਰੋਟੀ ਵਗੈਰਾ ਬਣਾ ਲਈ ਸੀ, ਦੁੱਧ ਗਰਮ ਕਰਤਾ ਸੀਗਾ ਉਹ। ਫਿਰ ਮੈਂ ਲੱਗੀ ਸੀ ਇੱਥੇ ਰੋਟੀ ਬਣਾ ਆਹ ਰੋਟੀ ਪਾਉਣ ਰੋਟੀ ਪਾਉਣ ਲੱਗੀ ਸੀਗੀ ਅਤੇ ਨਾਲ ਆਪਾਂ ਬਣਾਇਆ ਸੀਗਾ ਅੱਜ ਬੇਸਣ ਦਾ ਪ੍ਰਸ਼ਾਦ, ਬੇਸਣ ਦਾ ਕੜਾਹ, ਹੈ ਨਾ। ਵੀ ਕੁਛ ਇਹ ਸੀ ਚਲੋ ਫਤਿਹ ਦਾ ਰਿਜ਼ਲਟ ਆਇਆ ਵੀ ਚਲੋ ਹੈ ਨਾ ਕੁਛ ਮਿੱਠਾ ਬਣਾਉਂਦੇ ਹਾਂ। ਪਾਰਟੀ ਵਗੈਰਾ ਕੋਈ ਕੀਤੀ ਨਹੀਂ ਕਿਉਂਕਿ ਫਤਿਹ ਗਿਆ ਹੋਇਆ ਹੈ ਨਾ, ਉਹਦੇ ਕਰਕੇ ਵੀ ਨਹੀਂ ਸੀ ਕੁਛ ਕੀਤਾ। ਬਾਕੀ ਇਹ ਸੀਗਾ ਵੀ ਚਲੋ ਇਹ ਬਣਾ ਲਿਆ ਸੀਗਾ ਜੀ ਆਪਾਂ, ਚਲੋ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਵਧੀਆ, ਚਲੋ ਬੱਚੇ ਨੂੰ ਹੈ ਨਾ ਪਰਮਾਤਮਾ ਕਾਮਯਾਬੀ ਬਖਸ਼ਣ, ਹਰ ਇੱਕ ਬੱਚਿਆਂ ਨੂੰ ਹੀ ਕਾਮਯਾਬੀ ਬਖਸ਼ਣ, ਪਰਮਾਤਮਾ ਤੰਦਰੁਸਤੀਆਂ ਦੇਣ ਹਰ ਇੱਕ ਬੱਚੇ ਨੂੰ, ਕਿਉਂਕਿ ਮਾਂ ਬਾਪ ਇਹੀ ਦੁਆਵਾਂ ਕਰਦੇ ਨੇ ਜੀ ਬੱਚੇ ਜਿਉਂਦੇ ਵੱਸਦੇ ਰਹਿਣ। ਫਿਰ ਆਪਾਂ ਚਲੋ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਫਿਰ ਲੱਗ ਗਏ ਸੀ ਇੱਥੇ ਰੋਟੀ ਖਾਣ, ਕਿਉਂਕਿ ਜੀ ਚਲੋ ਇਹ ਹੋ ਜਾਂਦਾ ਹੈ ਨਾ ਵੀ ਪਰਮਾਤਮਾ ਕਹਿੰਦੇ ਹੁੰਦੇ ਨੇ ਵੀ ਜੋ ਦੁਨੀਆ ਨੂੰ ਦੇਣ ਵਾਲਾ ਏ ਆਪਾਂ ਉਹਨੂੰ ਕੀ ਦੇ ਦਾਂਗੇ। ਪਰ ਇਹ ਹੈ ਜੀ ਵੀ ਇੱਕ ਪਰਮਾਤਮਾ ਨੂੰ ਵੀ ਆਪਾਂ ਜਦੋਂ ਸ਼ੁਕਰਾਨਾ ਇਹ ਕਰਦੇ ਹਾਂ ਨਾ ਵੀ ਉਹ ਚੀਜ਼ ਦਾ, ਤਾਂ ਉਹਨਾਂ ਨੂੰ ਵੀ ਇਹ ਚੀਜ਼ ਦਾ ਹੁੰਦਾ ਹੋਊਗਾ ਵੀ ਹਾਂ ਮੈਂ ਇਹਨਾਂ ਨੂੰ ਆਹ ਚੀਜ਼ ਆਹ ਖੁਸ਼ੀ ਦਿੱਤੀ ਹੈ ਹੈ ਨਾ, ਵੀ ਹਾਂ ਵੀ ਚਲੋ ਇੱਕ ਸ਼ੁਕਰਾਨਾ ਲਫ਼ਜ਼ ਤਾਂ ਮੈਨੂੰ ਸੁਣਿਆ ਨੂੰ ਮਿਲਿਆ ਹੈ ਨਾ। ਬਸ ਫਿਰ ਇਹ ਦਾਲ ਬਣੀ ਹੋਈ ਸੀਗੀ ਮਿਕਸ ਅਤੇ ਨਾਲ ਹੈਗੀ ਸੀ ਆਲੂ ਬੈਂਗਣ ਦੀ ਸਬਜ਼ੀ, ਪਰ ਬੈਂਗਣ ਕਿਸੇ ਨੇ ਲੈਣੀ ਨਹੀਂ ਸੀਗੀ ਸਬਜ਼ੀ, ਮੈਂ ਹੀ ਥੋੜ੍ਹੀ ਜਿਹੀ ਮੈਂ ਕਿਹਾ ਵੀ ਚਲੋ ਟੇਸਟ ਕਰਦੇ ਹਾਂ ਨਾ। ਦਾਲ ਹੀ ਲੈ ਮੰਮੀ ਨੇ ਵੀ, ਇਹਨੇ ਵੀ, ਕਹਿੰਦੇ ਵੀ ਦਾਲ ਹੀ ਖਾਣੀ ਆ। ਮੈਂ ਥੋੜ੍ਹੀ ਜਿਹੀ ਨਾਲ ਸਬਜ਼ੀ ਲੈ ਲਈ ਸੀ। ਇੱਥੇ ਮੇਰੇ ਹਸਬੈਂਡ ਨੂੰ ਸ਼ੌਂਕ ਜਾਗਿਆ ਸੀਗਾ, ਕਹਿੰਦੇ ਲਿਆਓ ਜੀ, ਕਹਿੰਦਾ ਮੈਂ ਵੀ ਤੁਹਾਡੀ ਹੈਲਪ ਕਰ ਦਿੰਦਾ, ਕਹਿੰਦੇ ਫਤਿਹ ਗਿਆ ਹੋਇਆ, ਐਂ ਹੱਸਦੇ ਸੀਗੇ, ਕਹਿੰਦੇ ਫਤਿਹ, ਕਹਿੰਦੇ ਲੈ ਚੱਲ ਰੋਟੀ ਪਾ, ਕਹਿੰਦੇ ਮੈਂ ਫੜਾਉਣਾ। ਕਦੇ ਕਦੇ ਹੋ ਜਾਂਦਾ ਜੀ ਹੈ ਨਾ ਬੰਦੇ ਨੂੰ ਵੀ ਕਈ ਵਾਰੀ ਮਨ ਜਿਹਾ ਹੋ ਜਾਂਦਾ ਕਿਸੇ ਨਾ ਕਿਸੇ ਦੀ ਹੈਲਪ ਕਰਨ ਨੂੰ। ਬਸ ਫਿਰ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਜੀ ਰੋਟੀ ਬਣਾ ਕੇ ਖਾ ਕੇ ਫਿਰ ਹੋ ਜਾਈਏ ਫਰੀ, ਫਿਰ ਗੱਲਾਂ ਬਾਤਾਂ ਆਉਂਦੀਆਂ ਹੁੰਦੀਆਂ ਨੇ, ਨਹੀਂ ਤਾਂ ਫਿਰ ਇਹ ਹੋ ਜਾਂਦਾ ਵੀ ਕੰਮ ਕਾਰ ਬਹੁਤ ਪਏ ਨੇ ਜੀ। ਆਪਾਂ ਰੋਟੀ ਖਾ ਕੇ ਕੰਮ ਕਾਰ ਕਰਕੇ ਫਿਰ ਜਿਹੜੇ ਭਾਂਡੇ ਵਗੈਰਾ ਚੱਕਣੇ ਸੀ ਵੀ ਉਹ ਕੰਮ ਕਾਰ ਕਿਚਨ ਦੇ, ਮਤਲਬ ਜਿਹੜੇ ਕੰਮ ਕਾਰ ਹੈਗੇ ਸੀ ਉਹ ਸਮੇਟ ਕੇ ਫਿਰ ਆਪਾਂ ਹੋ ਗਏ ਸੀ ਫਰੀ। ਉਹਨਾਂ ਨੂੰ ਕਹਿੰਦੀ ਸੀ ਮੈਂ ਕਿਹਾ ਵੀ ਤੁਸੀਂ ਦੁੱਧ, ਕਹਿੰਦੇ ਜੀ ਮੈਂ ਤਾਂ ਵੀ ਪੀਣਾ ਨਹੀਂ ਹੈਗਾ, ਕਿਉਂਕਿ ਉਹਨਾਂ ਨੂੰ ਵੈਸੇ ਵੀ ਘੱਟ ਹੀ ਹੁੰਦਾ ਏ। ਪਰ ਆਪਾਂ ਹੁਣ ਮੈਨੂੰ ਤਾਂ ਨੀਂਦ ਨਹੀਂ ਆਉਂਦੀ ਜੀ, ਮੇਰੇ ਲਈ ਤਾਂ ਨੀਂਦ ਦੀ ਗੋਲੀ ਵਾਲਾ ਕੰਮ ਹੋ ਜਾਂਦਾ ਦੁੱਧ ਦਾ। ਆਪਾਂ ਦੁੱਧ ਪੀ ਕੇ ਫਿਰ ਟਾਈਮ ਮੈਨੂੰ ਲੱਗਦਾ ਸ਼ਾਇਦ ਅੱਠ ਸਾਢੇ ਕੁ ਅੱਠ ਕੁਛ ਹੈਗਾ ਸੀ ਇੱਦਾਂ। ਹੁਣ ਫਿਰ ਥੋੜ੍ਹੀ ਬਹੁਤੀਆਂ ਗੱਲਾਂ ਬਾਤਾਂ ਜਿਹੀਆਂ ਕਰਦੇ, ਨਾਲੇ ਦੇਖਾਂਗੇ ਜੀ ਫੋਨ। ਬਸ ਜੀ ਹੁਣ ਦੁੱਧ ਪੀਣਾ। ਕੁਛ ਹਜੇ ਮੇਰਾ ਉੱਦਣ ਦਾ ਨਾ ਮੈਂ ਡਿੱਗ ਤਾਂ ਗਈ ਸੀ, ਬਟ ਹਜੇ ਵੀ ਮਤਲਬ ਗੋਡਾ ਮੇਰਾ ਨਾ ਸਹੀ ਨਹੀਂ ਹੋਇਆ, ਵੀ ਹਜੇ ਵੀ ਨੀਚ ਹੈਗੀ ਆ ਪ੍ਰੋਬਲਮ ਥੋੜ੍ਹੀ ਬਹੁਤੀ।
ਪਰ ਅੱਜ ਦਾ ਥੋੜ੍ਹਾ ਜਿਹਾ ਡਾਰਕ ਡਾਰਕ ਜਿਹਾ ਵਿਊ ਰੂਮ ਦਾ ਸੋਹਣਾ ਲੱਗਦਾ, ਕਈ ਵਾਰੀ ਵਧੀਆ ਲੱਗਦਾ ਹੁੰਦਾ। ਹੁਣ ਬੈੱਡ ਸ਼ੀਟਾਂ ਜੀ ਚੇਂਜ ਹੋ ਗਈਆਂ, ਹੁਣ ਵੂਲਨ ਤੋਂ ਥੋੜ੍ਹੇ ਜਿਹਾ ਜਿਵੇਂ ਸਟੱਫ ਥੋੜ੍ਹਾ ਜਿਹਾ ਗਾਫ ਹੁੰਦਾ, ਉਹ ਵਾਲੀਆਂ ਆਈਆਂ। ਹਜੇ ਮੈਂ ਫਿਲਹਾਲ ਕੋਟਨ ਦੀਆਂ ਨਹੀਂ ਕੱਢੀਆਂ ਹੈਗੀਆਂ। ਹੁਣ ਆਪਾਂ ਕਰਦੇ ਹਾਂ ਜੀ ਬਲੌਗ the and. Okay bye, ਠੀਕ ਹੈ।